ਤੂੰ ਕਾਰਨ ਆ ਯਾਰ ਤੂੰ।
ਬਾਅਦ ਚ।
ਥੋੜਾ।
ਥੋੜਾ ਪਿੱਛੇ ਹੋ ਯਾਰ।
ਓਕੇ।
ਹਾਂਜੀ ਹਾਂਜੀ ਸਰ।
ਹਾਂਜੀ ਸਰ, ਅਮਨ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਹੈ।
ਹਾਂ, ਅੱਜ ਅਸੀਂ ਜਿਹੜੇ ਅਹ, ਜਿਹੜਾ ਸਾਡਾ ਪੈਂਹਠ ਨੰਬਰ ਮੁਕੱਦਮਾ ਦਰਜ ਹੋਇਆ ਸੀ ਥਾਣਾ ਕਨਾਲ ਕਲੋਨੀ ਦੇ ਵਿੱਚ, ਅ, ਉਹਦੀ ਇਨਵੈਸਟੀਗੇਸ਼ਨ ਦੇ ਸੰਬੰਧ ਦੇ ਵਿੱਚ ਅ, ਅੱਜ ਪੁਲਿਸ ਰਿਮਾਂਡ ਪੂਰਾ ਹੋਇਆ ਸੀਗਾ। ਉਹਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰਿਹਾ ਤੇ ਉਸ ਤੋਂ ਬਾਅਦ ਫਰਦਰ ਅਸੀਂ ਅ, ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ, ਉਹਦੇ ਰਿਗਾਰਡਿੰਗ ਅਸੀਂ ਪੁੱਛਗਿੱਛ ਕਰਨੀ ਹੈ, ਸੋ we will request ਕਿ ਇਹਦਾ ਪੁਲਿਸ ਰਿਮਾਂਡ ਹੋ ਦਿੱਤਾ ਜਾਵੇ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
ਅ, ਅਸੀਂ ਅ, ਕਰ ਰਹੇ ਹਾਂ, ਆਪਣੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ।
ਅੱਛਾ ਜੀ।
ਸਰ, ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ
ਦੇਖੋ, ਇਨਵੈਸਟੀਗੇਸ਼ਨ ਦੇ ਵਿੱਚ ਹੈ, that I can't disclose it right now, ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਅਸੀਂ ਚਲਾਨ ਪੇਸ਼ ਕਰਾਂਗੇ, then ਸਾਰੇ ਗੱਲਾਂ ਜਿਹੜੇ ਕਲੀਅਰ।
ਸਰ, ਕੁਝ ਪੋਲੀਟੀਕਲ ਲੋਕਾਂ ਦਾ ਨਾਂ ਦੀ ਗੱਲ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ ਵੀ ਅ, ਰਿਮਾਂਡ ਦੌਰਾਨ ਲਏ ਗਏ ਨੇ।
ਨਹੀਂ, ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ, that we can't disclose. ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਵੀ ਕਾਂਟ ਕਮੈਂਟ ਔਨ that.
Sir, ਹੁਣ ਮਾਨਯੋਗ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਹੈ?
ਅਸੀਂ ਪੇਸ਼ ਕਰ ਰਹੇ ਹਾਂ ਕੋਰਟ 'ਚ ਪੁਲਿਸ ਰਿਮਾਂਡ ਵਾਸਤੇ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ।
ਸਰ, ਇਹ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ?
ਕਿੰਨਾ ਰਿਮਾਂਡ ਮੰਗ ਰਹੇ ਹੋ ਤੁਸੀਂ?
ਹਾਂ, ਅਸੀਂ ਦੋ ਤੋਂ ਦੋ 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 ਦਾ ਮੰਗਿਆ ਜੀ।
ਟੋਟਲ ਤਿੰਨ ਦਿਨਾਂ ਦੇ ਰਿਮਾਂਡ ਤੇ ਰਹੀ ਹੈ, ਕੁਝ ਤਿੰਨ ਦਿਨਾਂ ਦੇ ਵਿੱਚ ਕੁਝ ਸਾਹਮਣੇ ਆਇਆ?
ਆ ਦੇਖੋ ਜੀ, ਜਿਹੜੀ ਅਹ, ਮੈਂ ਪਹਿਲਾਂ ਵੀ ਦੱਸਿਆ, ਜੋ ਚੀਜ਼ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ ਐਜ਼ ਪਰ ਸੀਆਰਪੀਸੀ, ਬੀਐਨਐਸਐਸ, ਅਸੀਂ ਉਹਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਚਲਾਨ ਫਾਈਲ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਪ- ਜਿਹੜੀ ਉਹ ਫਿਰ ਜਨਤਕ ਐਜ਼ ਏ ਬਣ ਜਾਂਦਾ।
ਜਿਹੜਾ ਸਾਥੀ ਸੀ ਬਲਵਿੰਦਰ ਸਿੰਘ, ਉਹਦੀ ਅਰੈਸਟ ਹੋਈ ਹੈ ਉਹਨੂੰ?
ਅਹ, ਸਾਡੀ ਟੀਮ ਲੱਗੀ ਹੋਈ ਹੈ, that we can arrest.
ਹੋਰ ਕਿੰਨੇ ਨਾਮਜ਼ਦ ਕੀਤੇ ਸਰ ਇਹ ਕੇਸ 'ਚ?
ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ, ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸ ਤੇ ਕੰਮ ਕਰ ਰਹੇ, ਜੋ ਐਸ ਪਰ ਫੈਕਟਸ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੁਝ ਪ੍ਰਾਪਰਟੀਆਂ ਵਗੈਰਾ ਦੀ ਗੱਲ ਹੋਈ ਸੀ, ਉਹ ਸਾਹਮਣੇ
ਆ ਸਾਰੀ ਚੀਜ਼ਾਂ ਅਸੀਂ ਜਿਹੜੀਆਂ ਹੈਗੀਆਂ ਨੇ, ਦੇਖੋ, ਅੰਡਰ ਪ੍ਰੋਸੈਸ ਹੈਗੀਆਂ ਨੇ। ਅਹ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਕਾਰਡ ਲਿਆ ਜਾ ਰਿਹਾ।
ਸਰ, ਪੇਸ਼ ਕਰਤਾ ਕਿ ਪੇਸ਼ ਕਰਨਾ ਜੀ?
ਆ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ।
ਲੈ ਲਿਆ ਜੀ?
ਜੀ।
ਪੇਸ਼ ਕਰਤਾ ਜੀ?
ਜੀ।
ਠੀਕ।